ਬੋਲੇ ਸੋ ਨਿਹਾਲ। ਸਾਰੇ ਪਰਿਵਾਰ ਨੇ ਅਰਦਾਸਾਂ ਕੀਤੀਆਂ ਨੇ, ਅਸੀਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਹਾਂ। ਧਰਤੀ ਤੇ ਰੁੱਖ, ਧੀ ਵਿੱਚ ਕੁੱਖ, ਧਰਤੀ ਥੱਲੇ ਪਾਣੀ, ਜੇ ਨਾ ਸਤਿਕਾਰ ਸਾਂਭੇ ਤਾਂ ਮੁੱਕ ਜੂ ਅਸਲ ਕਹਾਣੀ। ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਧੀਆਂ ਦੇ ਨਾਲ ਸਾਂਝ ਪੈਂਦੀ ਹੈ, ਧੀਓ ਮਾਂ ਬਣਦੀ ਹੈ, ਧੀਓ ਮਾਸੀ ਬਣਦੀ ਹੈ, ਭੂਆ ਬਣਦੇ, ਚਾਚੇ ਤਾਈਆਂ ਬਣਦੇ ਨੇ, ਹੋਰ ਸਾਰੇ ਸਾਰੇ ਰਿਸ਼ਤੇ ਨੇ, ਇਹ ਧੀਆਂ ਨਾਲ ਜੁੜਦੇ ਨੇ ਤੇ ਧੀ ਦੇ ਨਾਲ ਇਹ ਪਰਮਾਤਮਾ ਖੁਸ਼ ਹੈ। ਸਾਡੇ ਜੀ 35 ਸਾਲ ਬਾਅਦ ਸਾਡੇ ਘਰ ਦੇ ਵਿੱਚ ਧੀ ਨੇ ਜਨਮ ਲਿਆ।
ਮੈਂ ਵੀ ਇੱਦਾਂ ਨਹੀਂ ਕਦੇ ਸੋਚਿਆ ਸੀਗਾ ਵੀ ਸਾਡੇ ਘਰੇ ਧੀ ਨੇ ਜਨਮ ਲੈਣਾ, ਐਡੇ ਵਿਆਹ ਵਾਲਾ ਚਾਅ ਬਣੂਗਾ। ਡੈਡੀ ਹਰ ਵੇਲੇ ਖੁਸ਼ੀ ਰਹਿੰਦੇ ਨੇ, ਪਰ ਜਰਾ ਬੱਚੀ ਨੇ ਜਨਮ ਲਿਆ ਉਸ ਤੋਂ ਬਾਅਦ ਦੁੱਗਣਾ ਤਾਂ ਬੇਟੇ ਨਾਲੋਂ ਤਾਂ ਮੇਰੇ ਧੀ ਦਾ ਖੁਸ਼ੀ ਮਨਾਈ ਇਹਨਾਂ ਨੇ।
ਅਸੀਂ ਬਹੁਤ ਜਦੋਂ ਅਰਦਾਸਾਂ ਕਰਾਉਂਦੇ ਸੀ, ਨਵੇਂ ਸਾਲ ਨੂੰ ਪਾਠ ਕਰਾਇਆ ਕਰਦੇ ਸੀਗੇ। ਅਸੀਂ ਬਹੁਤ ਜ਼ਿਆਦਾ ਸੋਚਦੇ ਵੀ ਸਾਡੇ ਇੱਕ ਇੰਨੀ ਮਤਲਬ ਧੀ ਆਵੇ ਘਰ ਦੇ ਵਿੱਚ, ਪੋਤੀ ਦੇ ਰੂਪ ਦੇ ਵਿੱਚ, ਵੀ ਤਾਂ ਕਿ ਸਾਰਿਆਂ ਨੂੰ ਜੋੜ ਕੇ ਰੱਖੂ। ਕਿ ਪੁੱਤਰ ਦਾ ਪਿਆਰ ਬਾਪ ਨਾਲ ਹੁੰਦਾ, ਮਾਂ ਨਾਲ ਹੁੰਦਾ। ਜਿਹੜੀ ਧੀ ਦਾ ਪਿਆਰ ਹੈ ਉਹ ਚਾਚਾ ਤਾਇਆ ਨਾਲ, ਸਾਰਿਆਂ ਨੂੰ ਉਡੀਕਿਆ ਕਰੂ ਰਾਹ 'ਚ ਆਉਂਦਿਆਂ ਨੂੰ, ਤੁਸੀਂ ਕਿੱਥੇ ਪਹੁੰਚ ਗਏ, ਕਿੱਥੇ ਨਹੀਂ। ਇਹੀ ਨੇ ਜਿਨ੍ਹਾਂ ਨੇ ਜਦ ਅਸੀਂ ਬਜ਼ੁਰਗ ਹੋਵਾਂਗੇ ਇਹਨੇ ਹੀ ਪਾਣੀ ਪੁੱਛਣਾ ਸਾਨੂੰ, ਦਾਦੂ ਜੀ ਕੀ ਚਾਹੀਦਾ, ਕਿਉਂਕਿ ਬੱਚਿਆਂ ਦਾ ਕੰਮ ਤਾਂ ਚਲੇ ਜਾ ਕਰਨਾ। ਕੋਈ ਕਹਿੰਦਾ ਅੰਮ੍ਰਿਤ ਬਾਣੀ ਰੱਖੋ ਜੀ, ਕੋਈ ਕਹਿੰਦਾ ਵਾਹੇ ਨੂਰ ਰੱਖੋ ਜੀ। ਇਹਨਾਂ ਦੋਹਾਂ ਦੇ ਵਿੱਚ ਇੱਕ ਨੂੰ ਇਹਨਾਂ ਦਾ ਨਾਮ ਰੱਖਿਆ ਜਾਣਾ ਜੀ, ਕਿਉਂਕਿ ਜਦੋਂ ਅੰਮ੍ਰਿਤ ਬਾਣੀ ਤੱਤ ਬਖਾਣੀ ਗਿਆਨ ਧਿਆਨ ਵਿੱਚ ਆਈ। ਜਦੋਂ ਅੰਮ੍ਰਿਤ ਬਾਣੀ ਦੀ ਗੱਲ ਕਰ ਲੈਂਦੇ ਹਾਂ ਤਾਂ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਗੱਲੇ ਮੁੱਕ ਜਾਂਦੀ ਹੈ। ਉੱਥੇ ਹੁਕਮਨਾਮਾ ਵੀ ਵਿੱਚ ਹੀ ਸਭ ਕੁਝ ਆ ਜਾਂਦਾ ਜੀ।
ਸਤਿ ਸ਼੍ਰੀ ਅਕਾਲ ਜੀ, Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਲਖਵਿੰਦਰ ਲੱਕੀ। ਢੋਲ ਟਮੱਕੇ ਦੀ ਆਵਾਜ਼ ਤੁਸੀਂ ਦੇਖ ਰਹੇ ਹੋ, ਇਹ ਕੋਈ ਵਿਆਹ ਵਾਲੀ ਗੱਡੀ ਨਹੀਂ ਹੈਗੀ। ਇੱਕ ਬੱਚੀ ਦਾ ਜਨਮ ਹੋਇਆ, ਬੱਚੀ ਦਾ ਸਵਾਗਤ ਕੀਤਾ ਜਾ ਰਿਹਾ ਹੈ। ਇੱਕ ਨਵ ਜੰਮੀ ਧੀ ਹੈ। ਅਕਸਰ ਆਪਾਂ ਦੇਖਦੇ ਕਿ ਧੀਆਂ ਨੂੰ ਕਿਸੇ ਸਮੇਂ ਕੁੱਖਾਂ ਦੇ ਵਿੱਚ ਮਾਰ ਦਿੱਤਾ ਜਾਂਦਾ ਸੀ, ਪਰ ਇਸ ਪਰਿਵਾਰ ਨੇ ਇੱਕ ਮਿਸਾਲ ਕਾਇਮ ਕੀਤੀ ਹੈ ਕਿ ਧੀ ਦਾ ਜਨਮ ਸਮੇਂ ਢੋਲ ਟਮੱਕੇ ਨਾਲ ਉਹਦਾ ਸਵਾਗਤ ਕੀਤਾ, ਫੁੱਲਾਂ ਨਾਲ।
ਵਰਖਾ ਕੀਤੀ ਜਾ ਰਹੀ ਹੈ। ਤਾਂ ਸਾਡੇ ਨਾਲ ਉਸ ਨਵ ਜੰਮੀ ਬੱਚੀ ਦੇ ਜਿਹੜੇ ਦਾਦਾ ਜੀ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬੜਾ ਢੋਲ ਢਮੱਕੇ ਨਾਲ ਤੁਸੀਂ ਸਵਾਗਤ ਕੀਤਾ, ਕਿੰਨੇ ਚਿਰ ਬਾਅਦ ਇਹ ਘਰ 'ਚ ਇਹ ਖੁਸ਼ੀਆਂ ਆਈਆਂ ਨੇ, ਪੋਤੀ ਆਈ ਹੈ?
ਸਾਡੇ ਜੀ 35 ਸਾਲ ਬਾਅਦ ਸਾਡੇ ਘਰ ਦੇ ਵਿੱਚ ਧੀ ਨੇ ਜਨਮ ਲਿਆ।
ਅੱਛਾ।
ਪੂਰੇ 35 ਸਾਲਾਂ ਬਾਅਦ ਸਾਰੇ ਪਰਿਵਾਰ ਨੇ ਅਰਦਾਸਾਂ ਕੀਤੀਆਂ ਨੇ,
ਅੱਛਾ,
ਉਹ ਅਰਦਾਸਾਂ ਸਾਡੇ ਮਨਜ਼ੂਰ ਹੋ ਗਈਆਂ ਨੇ। ਅਸੀਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਤੇ ਨਾਲ ਪੂਰੇ ਦੇਸ਼ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ, ਧਰਤੀ ਤੇ ਰੁੱਖ, ਧੀ ਵਿੱਚ ਕੁੱਖ, ਧਰਤੀ ਥੱਲੇ ਪਾਣੀ, ਜੇ ਨਾ ਸਤਿਕਾਰ ਸਾਂਭੇ ਤਾਂ ਮੁੱਕ ਜੂ ਅਸਲ ਕਹਾਣੀ। ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ।
ਬਿਲਕੁਲ ਸਹੀ ਗੱਲ ਕਹੀ ਹੈ, ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਅਕਸਰ ਆਪਾਂ ਦੇਖਦੇ ਹਾਂ ਕਿ ਧੀਆਂ ਨੂੰ ਕੁੱਖ ਦੇ ਵਿੱਚ ਕਤਲ ਕੀਤਾ ਜਾਂਦਾ, ਪਰ ਐਡਾ ਵੱਡਾ ਹਜੂਮ ਹੈ, ਸਵਾਗਤ ਕਰ ਰਿਹਾ ਧੀਆਂ ਦਾ, ਉਸ ਬੱਚੀ ਦਾ, ਨਵ ਜੰਮੀ ਬੱਚੀ ਦਾ ਫੁੱਲਾਂ ਨਾਲ ਵਰਖਾ ਕੀਤੀ ਗਈ ਹੈ।
ਫੁੱਲਾਂ ਨਾਲ ਵਰਖਾ ਕੀਤੀ ਗਈ ਹੈ ਧੀਆਂ ਦੇ ਉਹਨਾਂ ਦੇ ਆਉਣ ਦੇ ਸੰਬੰਧ ਦੇ ਵਿੱਚ, ਤਾਂ ਕਿ ਜਿਹੜੀਆਂ ਧੀਆਂ ਨੇ ਉਹਨਾਂ ਦਾ ਇਸ ਤਰ੍ਹਾਂ ਸਤਿਕਾਰ ਕੀਤਾ ਜਾਵੇ, ਪੂਰੀ ਦੁਨੀਆ ਦੇ ਵਿੱਚ ਮੈਸੇਜ ਆਵੇ ਕਿ ਧੀਆਂ ਦਾ ਸਤਿਕਾਰ ਕਰੋ, ਧੀਆਂ ਨੂੰ ਕੁੱਖਾਂ ਦੇ ਵਿੱਚ ਨਾ ਮਾਰੋ ਤੇ ਧੀਆਂ ਨੂੰ ਵੱਡੇ ਪਾਲ ਪੋਸ ਕੇ ਵੱਡਾ ਕਰਕੇ ਚੰਗੀਆਂ ਨੌਕਰੀਆਂ ਤੇ ਪਹੁੰਚਾਵੋ, ਪਾਇਲਟ ਬਣਾਵੋ, ਇੰਜੀਨੀਅਰ ਬਣਾਓ, ਡਾਕਟਰ ਬਣਾਓ, ਤਾਂ ਕਿ ਸਮਾਜ ਵਿੱਚ ਸਾਡੀ ਸਾਂਝ ਪੈਂਦੀ ਰਹੇ ਤੇ ਧੀਆਂ ਸਮਾਜ ਨੂੰ ਸਿਰਜਣਾ ਨੇ। ਸੋ ਕਿਉ ਮੰਦਾ ਆਖੀਐ ਜਿਤ ਜਮੈ ਰਜਾਨ।
ਜਿੱਤ ਜੰਮੇ ਜਾਣ।
ਜਿਨ੍ਹਾਂ ਦੇ ਕੁੱਖਾਂ ਦੇ ਵਿੱਚ ਬੜੇ ਦੇਵੀ ਦੇਵਤੇ, ਪੀਰ ਪੈਗੰਬਰ, ਸਿੰਘ ਸ਼ਹੀਦ ਪੈਦਾ ਹੁੰਦੇ ਨੇ। ਧੀਆਂ ਦੇ ਨਾਲ ਸਾਂਝ ਪੈਂਦੀ ਹੈ, ਧੀਓ ਮਾਂ ਬਣਦੀ ਹੈ, ਧੀਓ ਮਾਸੀ ਬਣਦੀ ਹੈ, ਭੂਆ ਬਣਦੇ, ਚਾਚੇ ਤਾਈਆਂ ਬਣਦੇ ਨੇ, ਹੋਰ ਸਾਰੇ ਸਾਰੇ ਰਿਸ਼ਤੇ ਨੇ ਇਹ ਧੀਆਂ ਨਾਲ ਜੁੜਦੇ ਨੇ ਤੇ ਧੀ ਦੇ ਨਾਲ ਇਹ ਪਰਮਾਤਮਾ ਖੁਸ਼ ਹੈ। ਅੱਜ ਅਸੀਂ ਸਾਰਾ ਪਰਿਵਾਰ, ਬੱਲ ਸੰਗੀਤਕ ਪਰਿਵਾਰ, ਬੱਲ ਪੰਜਾਬੀ ਢੋਲ ਗਰੁੱਪ, ਬੱਲ ਜਾਗੋ ਗਰੁੱਪ, ਅਸੀਂ ਸਾਰੇ ਬੜੇ ਖੁਸ਼ ਹਾਂ। ਸਾਡੀਆਂ ਅਰਦਾਸਾਂ ਨੇ, ਸਾਰੀਆਂ ਸੰਗਤਾਂ ਦਾ ਆਸ਼ੀਰਵਾਦ ਹੈ ਤੇ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਸਰਦਾਰ ਬਲਪ੍ਰੀਤ ਸਿੰਘ ਬੱਲ ਤੇ ਮਾਤਾ ਸਿਮਰਨ ਕੌਰ ਤੇ ਸੋਹਣੀ ਜਿਹੜੀ ਬੱਚੀ ਜਿਨ੍ਹਾਂ ਨੇ 9 ਮਹੀਨੇ ਢਿੱਡ ਵਿੱਚ ਰੱਖ ਕੇ ਉਹਨਾਂ ਨੂੰ ਜਨਮ ਦਿੱਤਾ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਰਿਆਂ ਨੂੰ ਬੜੀਆਂ ਬੜੀਆਂ ਮੁਬਾਰਕਾਂ। ਇਸ ਦੇ ਨਾਲ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਨਵ ਜੰਮੀ ਬੱਚੀ ਦਾ ਸਵਾਗਤ ਕੀਤਾ ਜਾ ਰਿਹਾ, ਫੁੱਲਾਂ ਦੀ ਵਰਖਾ ਕੀਤੀ ਗਈ ਹੈ, ਢੋਲ ਢਮੱਕੇ ਨਾਲ ਪੂਰਾ ਜ਼ੋਰ ਹੈ। ਆਲੇ ਦੁਆਲੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਲੋਕ ਬੱਚੀ ਦਾ ਸਵਾਗਤ ਕਰਨ ਲਈ ਇੱਥੇ ਪਹੁੰਚੇ ਹੋਏ ਨੇ, ਬੱਚੀ ਦਾ welcome ਕਰਨ ਲਈ ਰਿਬਨ ਕੱਟਿਆ ਜਾ ਰਿਹਾ ਬਕਾਇਦਾ। ਇਹੋ ਜਿਹੀਆਂ ਤਸਵੀਰਾਂ ਬਹੁਤ ਹੀ ਘੱਟ ਦੇਖਣ ਨੂੰ ਮਿਲਦੀਆਂ ਨੇ, ਜਿੱਥੇ ਧੀਆਂ ਨੂੰ ਕੁੱਖਾਂ ਦੇ ਵਿੱਚ ਕਤਲ ਕਰ ਦਿੱਤਾ ਜਾਂਦਾ ਸੀਗਾ। ਹੁਣ ਵੀ ਕੁਝ ਐਸੇ ਸੋਚ ਰੱਖਦੇ ਨੇ, ਐਸੀ ਮਾਨਸਿਕਤਾ ਰੱਖਦੇ ਨੇ ਕੁਝ ਲੋਕ, ਸਾਰੇ ਨਹੀਂ ਕਹਿ ਰਿਹਾ, ਕੁਝ ਲੋਕ ਐਸੀ ਮਾਨਸਿਕਤਾ ਰੱਖਦੇ ਨੇ, ਪਰ ਇਸ ਪਰਿਵਾਰ ਨੇ ਮਿਸਾਲ ਪੈਦਾ ਕਰ ਦਿੱਤੀ ਕਿ ਧੀਆਂ ਦਾ ਸਤਿਕਾਰ ਕਰੋ, ਧੀਆਂ ਕਿਤੇ ਬੋਝ ਨਹੀਂ ਹੁੰਦੀਆਂ। ਅਕਸਰ ਆਪਾਂ ਦੇਖਦੇ ਹਾਂ ਕਿ ਧੀਆਂ ਨੂੰ ਬੋਝ ਸਮਝਿਆ ਜਾਂਦਾ ਹੈ ਜ਼ਿਆਦਾਤਰ, ਪਰ ਇਹ ਤੁਸੀਂ ਇੱਕ ਅਲੱਗ ਤੋਂ ਮਿਸਾਲ ਜਿਹੜੀ ਹੈਗੀ ਹੈ ਕਾਇਮ ਪੈਦਾ ਕੀਤੀ ਹੈ।
ਅਸੀਂ ਜੀ ਹਰ ਸਾਲ ਨਿੱਕੇ ਨਿੱਕੇ ਨੰਨਿਆਂ ਮੋਤਿਆਂ ਦੀ ਲੋਹੜੀ ਮਨਾਉਂਦੇ ਆ ਤੇ ਮੇਰੀ ਇੱਛਾ ਵੀ ਸੀ ਕਿ ਵੀ ਸਾਡੇ ਘਰ ਵਿੱਚ ਲੋਹੜੀ ਮਨਾਈ ਜਾਵੇ ਧੀ ਦੀ, ਤੇ ਪਰਮਾਤਮਾ ਨੇ ਇੱਕ ਬਹੁਤ ਵੱਡੀ ਅਮੁੱਲੀ ਦਾਤ ਦਿੱਤੀ ਹੈ, ਜਿਹਦਾ ਦਾ ਨਾਮ ਕਿ ਮਾਂ ਬਾਪ ਬਾਹੇ ਨੂੰ ਰੱਖਣਾ ਚਾਹੁੰਦੇ ਨੇ, ਜਿਹਨਾਂ ਦਾ ਨਾਮ ਬਾਹੇ ਨੂੰ ਰੱਖਣਾ ਚਾਹੁੰਦੇ ਨੇ। ਤੇ ਸਾਨੂੰ ਇੰਨੀ ਖੁਸ਼ੀ ਹੈ ਕਿ ਸਾਰੇ ਬੱਚੇ ਧੀਆਂ ਦੇ ਨਾਲ ਨਾਲ ਇਹਨੇ ਉਹਨਾਂ ਦੇ ਬਚਪਨ ਦੇ ਨਾਲ ਖੇਡਿਆ ਕਰੇਗੀ, ਇਹਨਾਂ ਖੇਡ ਕੇ ਬੜੀ ਪਲੀ ਹੋ ਗਈ, ਵੱਡੀ ਹੋਵੇਗੀ, ਵੱਡੀ ਹੋ ਕੇ ਚੰਗੇ ਚੰਗੇ ਆਪਣੇ ਜਿਸ ਤਰ੍ਹਾਂ ਮੇਰਾ ਪੋਤਾ ਸੈਕੰਡ ਸਕੂਲ ਦੇ ਵਿੱਚ ਪੜ੍ਹਦਾ, ਉਸੇ ਤਰ੍ਹਾਂ ਇਸ ਬੱਚੇ ਨੂੰ ਵੀ ਚੰਗੇ ਸਕੂਲ 'ਚ ਪੜ੍ਹਾਵਾਂਗੇ। ਤੇ ਮੇਰਾ ਪੋਤਾ ਮਨਜੋਤ ਸਿੰਘ ਬੱਲ, ਜੋ ਕਿ ਫਰਲੋ ਫਿਲਮ ਦੇ ਵਿੱਚ ਗੁਰਪ੍ਰੀਤ ਘੁੱਗੀ ਦਾ ਬੇਟਾ ਬਣਿਆ ਹੋਇਆ, ਤੇ ਇਸ ਬੱਚੇ ਨੂੰ ਵੀ ਅਸੀਂ ਚੰਗੇ ਮੁਕਾਮ ਤੇ ਪਹੁੰਚਾਵਾਂਗੇ।
ਸੋ ਬੱਚੀ ਦੇ ਜਿਹੜੇ ਦਾਦਾ ਜੀ ਨੇ ਬਹੁਤ ਖੁਸ਼ ਨੇ। ਕੈਮਰਾਮੈਨ ਨੂੰ ਕਹੂੰਗਾ ਕਿ ਨਾਲ ਨਾਲ ਤਸਵੀਰਾਂ ਜ਼ਰੂਰ ਦਿਖਾਉਂਦੇ ਰਹਿਣ। ਬੱਚੀ ਇਸ ਸਮੇਂ ਘਰ ਦੇ ਬਾਹਰ ਪਹੁੰਚ ਚੁੱਕੀ ਹੈ, ਉਸ ਦਾ ਸਵਾਗਤ ਕੀਤਾ ਜਾ ਰਿਹਾ ਜੋਰਾਂ ਸ਼ੋਰਾਂ ਨਾਲ, ਢੋਲ ਟਮੱਕਾ ਵਜਾਇਆ ਜਾ ਰਿਹਾ, ਪਟਾਕੇ ਚਲਾਏ ਜਾ ਰਹੇ ਨੇ, ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ, ਪੂਰਾ ਮਹੱਲਾ ਇੱਥੇ ਮੌਜੂਦ ਹੈ। ਤਾਂ ਇਹੋ ਜਿਹੀਆਂ ਤਸਵੀਰਾਂ ਮੈਂ ਬਾਰ-ਬਾਰ ਕਹਿ ਰਿਹਾ ਕਿ ਇਹੋ ਜਿਹੀਆਂ ਤਸਵੀਰਾਂ ਬਹੁਤ ਘੱਟ ਦੇਖਣ ਨੂੰ ਮਿਲਣਗੀਆਂ। ਸੋ ਇਹ ਤਸਵੀਰਾਂ ਨੇ ਬੱਚੀ ਨੂੰ ਘਰ ਨੂੰ ਲਿਆਉਣ ਦੀਆਂ। ਸੋ ਬਹੁਤ ਹੀ ਖੁਸ਼ੀ ਹੋਈ ਹੈ। ਇਸ ਤਰ੍ਹਾਂ ਜੇ ਆਪਾਂ ਕਹਿੰਦੇ ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਜਿਹੜੀ ਧੀ ਆ ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਰੁੱਖ ਵੀ ਬਹੁਤ ਜ਼ਿਆਦਾ ਜ਼ਰੂਰੀ ਨੇ। ਤਾਂ ਉਮੀਦ ਕਰਦੇ ਹਾਂ ਅੱਗੇ ਵੀ ਤੁਹਾਨੂੰ ਜਿਹੜੀ ਇਹ ਤਸਵੀਰਾਂ ਲਗਾਤਾਰ ਦਿਖਾਉਂਦੇ ਰਵਾਂਗੇ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਚੀ ਦਾ ਪੂਰੀ ਜੋਰਾਂ ਸ਼ੋਰਾਂ ਨਾਲ ਸਵਾਗਤ ਕੀਤਾ, ਢੋਲ ਢਮੱਕੇ ਨਾਲ, ਫੁੱਲਾਂ ਦੀ ਵਰਖਾ ਨਾਲ, ਰਿਬਨ ਵੀ ਕੱਟਿਆ ਜਾ ਰਿਹਾ। ਇਹ ਤਸਵੀਰਾਂ ਤੁਹਾਨੂੰ ਬਹੁਤ ਘੱਟ ਦੇਖਣ ਨੂੰ ਮਿਲਣਗੀਆਂ, ਕਿਉਂਕਿ ਜਿੱਥੇ ਇੱਕ ਪਾਸੇ ਜਿਹੜਾ ਹੈਗਾ ਧੀਆਂ ਨੂੰ ਕਹਿੰਦੇ ਕੁੱਖਾਂ ਦੇ ਵਿੱਚ ਕਤਲ ਕਰ ਦਿੱਤਾ ਜਾਂਦਾ, ਪਰ ਇਸ ਪਰਿਵਾਰ ਨੇ ਇੱਕ ਮਿਸਾਲ ਪੈਦਾ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਬੱਚੀ ਦਾ ਕਿੰਨੇ ਜ਼ੋਰ ਸ਼ੋਰ ਨਾਲ ਸਵਾਗਤ ਕੀਤਾ ਜਾ ਰਿਹਾ ਪਰਿਵਾਰ ਵੱਲੋਂ। ਇਹ ਉਹ ਪਰਿਵਾਰ ਹੈ ਜਿਨੇ ਇੱਕ ਮਿਸਾਲ ਕਾਇਮ ਕੀਤੀ ਹੈ ਕਿ ਜਿੱਥੇ ਮੁੰਡਿਆਂ ਦੀ ਖੁਸ਼ੀ ਮਨਾਈ ਜਾਂਦੀ ਹੈ, ਮੁੰਡਾ ਹੋਣ ਤੇ ਖੁਸ਼ੀ ਮਨਾਈ ਜਾਂਦੀ ਹੈ, ਧੀ ਹੋਣ ਤੇ ਵੀ ਉਨੀ ਇਸ ਪਰਿਵਾਰ ਨੇ ਉਨੀ ਹੀ ਖੁਸ਼ੀ ਮਨਾਈ ਹੈ।
ਇਹਦੇ ਪੰਜੇ ਲਾ ਕੇ ਨਾ ਕੰਧ ਦੋਨਾਂ ਪਾਸੇ ਲਾ ਦੇ ਪਹਿਲਾਂ।
ਸੋ ਇਹ ਤਸਵੀਰ
5100 ਰੁਪਇਆ ਲੈਣਾ, ਠੀਕ ਹੈ ਨਾ? ਇੰਨੇ ਜੋਰਾਂ ਸ਼ੋਰਾਂ ਨਾਲ ਲੈ ਕੇ ਆਏ।
ਬੱਚੀ ਦੇ ਜਿਹੜੇ ਪਿਤਾ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਭਾਜੀ, ਬੜਾ ਵਧੀਆ ਸਵਾਗਤ ਕੀਤਾ ਗਿਆ। ਮੈਂ ਵੀ ਆਪਣੀ ਲਾਈਫ 'ਚ ਇਸ ਤਰ੍ਹਾਂ ਦੀ ਪਹਿਲੀਆਂ ਤਸਵੀਰਾਂ ਦੇਖੀਆਂ ਨੇ।
ਹਾਂਜੀ ਬਿਲਕੁਲ ਜੀ, ਮੈਂ ਵੀ ਇੱਦਾਂ ਨਹੀਂ ਕਦੇ ਸੋਚਿਆ ਸੀਗਾ ਵੀ ਸਾਡੇ ਘਰ ਧੀ ਨੇ ਜਨਮ ਲੈਣਾ, ਐਡੇ ਵਿਆਹ ਵਾਲਾ ਚਾਅ ਬਣੂਗਾ, ਕਿਉਂਕਿ 35 ਸਾਲ ਤੋਂ ਸਾਡੇ ਘਰ 'ਚ ਧੀ ਨਹੀਂ ਗੀ। ਅਤੇ ਅਸੀਂ ਇਹੀ ਅਰਦਾਸ ਕਰਦੇ ਸੀ ਜਦੋਂ ਬੇਟੀ ਨੇ ਜਨਮ ਲਿੱਤਾ ਵੀ ਪਰਮਾਤਮਾ ਸਾਡੇ ਘਰ ਧੀ ਝੋਲੀ ਪਾਈ, ਕਿਉਂਕਿ ਬੇਟੇ ਨਾਲੋਂ ਵੱਧ ਤਰੱਕੀਆਂ ਧੀਆਂ ਹੀ ਕਰਦੀਆਂ ਨੇ, ਘਰ ਪਰਿਵਾਰ ਸਾਂਭਦੀਆਂ ਨੇ ਅਤੇ ਦੁੱਖ ਸੁੱਖ 'ਚ ਸਾਂਝੀਆਂ ਹੁੰਦੀਆਂ ਨੇ। ਕਿਤੇ ਮੈਂ ਇੱਕ ਕਹਿਣਾਗਾ, ਇਹ ਵਿਚਾਰੀ ਆਪਣੇ ਕਰਮ ਲੈ ਕੇ ਆਈਆਂ ਨੇ, ਕਿਉਂਕਿ ਇਹਨਾਂ ਬਾਰੇ ਮਾੜਾ ਨਾ ਸੋਚੋ, ਇਹ ਆਪ ਹੀ ਕਰਮ ਇਹਨਾਂ ਦੇ ਆਪਣੇ ਨਾਲ ਹੁੰਦੇ ਨੇ, ਪਰਮਾਤਮਾ ਇਹਨਾਂ ਦਾ ਅੰਗ ਸੰਗ ਨਾਲ ਰਹਿੰਦਾ। ਬਸ ਆਪਣੇ ਧੀਆਂ ਨੂੰ ਸਪੋਰਟ ਕਰੋ ਅਤੇ ਪੁੱਤਰਾਂ ਵਾਂਗੂ ਪਿਆਰ ਕਰੋ, ਬਸ ਮੇਰੇ ਲਈ ਹੀ ਕਹਿਣਾ ਜ਼ਰੂਰੀ ਹੈ। ਬਸ thank you.
ਤੁਹਾਡੇ ਫਾਦਰ ਸਾਹਿਬ ਬੜੇ ਮਤਲਬ ਕਿ ਖੁਸ਼ ਸੀਗੇ, ਪੂਰੇ ਭੰਗੜਾ ਪੂਰਾ ਪਾ ਰਹੇ ਸੀਗੇ।
ਬਿਲਕੁਲ ਬਿਲਕੁਲ ਜੀ, ਇਹ ਤਾਂ ਘਰ ਦੇ ਵੇਟ ਕਰ ਰਹੇ ਸੀ ਵੀ ਕਦੋਂ ਛੁੱਟੀ ਹੋਵੇ ਤੇ ਇੰਜੋਏ ਕਰਨ। ਚਲੋ ਡੈਡੀ ਹਰ ਵੇਲੇ ਖੁਸ਼ੀ ਰਹਿੰਦੇ ਨੇ, ਪਰ ਜਰਾ ਬੱਚੀ ਨੇ ਜਨਮ ਲਿਆ ਉਸ ਤੋਂ ਬਾਅਦ ਦੁੱਗਣਾ ਤਾਂ ਬੇਟੇ ਨਾਲੋਂ ਤਾਂ ਮੇਰੇ ਧੀ ਦਾ ਖੁਸ਼ੀ ਮਨਾਈ ਇਹਨਾਂ ਨੇ।
ਬਲ ਸਾਹਿਬ, ਪਹਿਲਾਂ ਕੁਝ ਪਲਾਨਿੰਗ ਸੀ ਵੀ ਇਸ ਤਰ੍ਹਾਂ ਹੀ ਸਵਾਗਤ ਕਰਨਾ ਹੈ?
ਹਾਂਜੀ, ਅਸੀਂ ਬਹੁਤ ਜਦੋਂ ਅਰਦਾਸਾਂ ਕਰਾਉਂਦੇ ਸੀ, ਨਵੇਂ ਸਾਲ ਨੂੰ ਪਾਠ ਕਰਾਇਆ ਕਰਦੇ ਸੀਗੇ। ਅਸੀਂ ਬਹੁਤ ਜ਼ਿਆਦਾ ਸੋਚਦੇ ਵੀ ਸਾਡੇ ਇੱਕ ਇੰਨੀ ਮਤਲਬ ਧੀ ਆਵੇ ਘਰ ਦੇ ਵਿੱਚ, ਪੋਤੀ ਦੇ ਰੂਪ ਦੇ ਵਿੱਚ, ਵੀ ਤਾਂ ਕਿ ਸਾਰਿਆਂ ਨੂੰ ਜੋੜ ਕੇ ਰੱਖੂ, ਕਿਉਂਕਿ ਪੁੱਤਰ ਦਾ ਪਿਆਰ ਬਾਪ ਨਾਲ ਹੁੰਦਾ, ਮਾਂ ਨਾਲ ਹੁੰਦਾ। ਜਿਹੜੀ ਧੀ ਦਾ ਪਿਆਰ ਹੈ ਉਹ ਚਾਚਾ ਤਾਇਆ ਨਾਲ, ਸਾਰਿਆਂ ਨੂੰ ਉਡੀਕਿਆ ਕਰੂ ਰਾਹ 'ਚ ਆਉਂਦਿਆਂ ਨੂੰ, ਤੁਸੀਂ ਕਿੱਥੇ ਪਹੁੰਚ ਗਏ ਕਿੱਥੇ ਨਹੀਂ। ਕਿਉਂਕਿ ਜਿਹੜਾ ਸਾਡਾ ਫੰਕਸ਼ਨਾਂ ਦਾ ਪ੍ਰੋਗਰਾਮ ਆ ਜੀ, ਇਹ ਹੈਗਾ ਬੱਲ ਪੰਜਾਬੀ ਢੋਲ ਗਰੁੱਪ, ਬੱਲ ਜਾਗੋ ਗਰੁੱਪ ਤੇ ਬੱਲ ਸੰਗੀਤਕਾਰ ਪਰਿਵਾਰ। ਤੇ ਇਸ ਪਰਿਵਾਰ ਦੇ ਵਿੱਚ ਇਹਦਾ ਨਾਂ ਸਾਰਿਆਂ ਨੇ ਰਿਸ਼ਤੇਦਾਰ ਵੀ ਕਹਿ ਰਹੇ ਨੇ, ਕੋਈ ਕਹਿੰਦਾ ਅੰਮ੍ਰਿਤ ਬਾਣੀ ਰੱਖੋ ਜੀ, ਕੋਈ ਕਹਿੰਦਾ ਵਾਹੇ ਨੂਰ ਰੱਖੋ ਜੀ। ਇਹਨਾਂ ਦੋਹਾਂ ਦੇ ਵਿੱਚ ਇੱਕ ਨੂੰ ਇਹਨਾਂ ਦਾ ਨਾਂ ਰੱਖਿਆ ਜਾਣਾ ਜੀ, ਕਿਉਂਕਿ ਜਦੋਂ ਅੰਮ੍ਰਿਤ ਬਾਣੀ ਤੱਤ ਵਖਾਣੀ ਗਿਆਨ ਧਿਆਨ ਵਿੱਚ ਆਈ। ਜਦੋਂ ਅੰਮ੍ਰਿਤ ਬਾਣੀ ਦੀ ਗੱਲ ਕਰ ਲੈਂਦੇ ਹਾਂ ਤਾਂ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਗੱਲੇ ਮੁੱਕ ਜਾਂਦੀ ਹੈ, ਉੱਥੇ ਹੁਕਮਨਾਮਾ ਵੀ ਵਿੱਚ ਹੀ ਸਭ ਕੁਝ ਆ ਜਾਂਦਾ ਜੀ। ਤੇ ਮੈਂ ਬੜਾ ਖੁਸ਼ ਹਾਂ ਬਈ ਅਸੀਂ ਲੋਹੜੀ ਲੋਕਾਂ ਦੇ ਧੀਆਂ ਦੀ ਮਨਾਉਂਦੇ ਹਾਂ, ਤੇ ਹੁਣ ਅਸੀਂ ਆਪਣੀ ਘਰ ਵੀ ਮਨਾਇਆ ਕਰਾਂਗੇ, ਤੇ ਅਸੀਂ ਆਪਣੀ ਧੀ ਪੋਤੀ ਨੂੰ ਦੂਈ ਜਗ੍ਹਾ ਤੇ ਲਿਆ ਕੇ ਨਵੇਂ ਜਿਹੜੇ ਬੱਚੇ ਹੋਣਗੀਆਂ ਉਹਨਾਂ ਦੀ ਲੋਹੜੀ ਅਸੀਂ ਬੜੀ ਧੂਮ ਧਾਮ ਦੇ ਨਾਲ ਬੜੇ ਸਾਧਨ ਨਾਲ ਮਨਾਵਾਂਗੇ। ਜਿਵੇਂ ਕਹਿੰਦੇ ਨੇ ਕਿ ਧਰਤੀ ਤੇ ਰੁੱਖ, ਕੁੱਖ ਵਿੱਚ ਧੀ, ਧਰਤੀ ਹੇਠ ਪਾਣੀ, ਜੇ ਇਹਨਾਂ ਦਾ ਸਤਿਕਾਰ ਸੰਭਾਲ ਨਾ ਕੀਤੀ ਮੁੱਕ ਜੂ ਗੱਲ ਕਹਾਣੀ, ਸਾਰੀ ਇਹ ਕਹਾਣੀ ਖਤਮ ਹੋ ਜੂਗੀ। ਇਹਨਾਂ ਦਾ ਸਤਿਕਾਰ ਕਰਨਾ ਬਹੁਤ ਜ਼ਰੂਰੀ ਹੈ। ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਪੁੱਤ ਬਣਾਉਣ ਜ਼ਮੀਨਾਂ, ਧੀਆਂ ਪਿਆਰ ਬਣਾਉਂਦੀਆਂ ਨੇ। ਇਹੀ ਨੇ ਜਿਨ੍ਹਾਂ ਨੇ ਜਦੋਂ ਅਸੀਂ ਬਜ਼ੁਰਗ ਹੋਵਾਂਗੇ ਇਹਨੇ ਹੀ ਪਾਣੀ ਪੁੱਛਣਾ ਸਾਨੂੰ, ਦਾਦੂ ਜੀ ਕੀ ਚਾਹੀਦਾ, ਕਿਉਂਕਿ ਬੱਚਿਆਂ ਦਾ ਕੰਮ ਤਾਂ ਚਲੇ ਜਾ ਕਰਨਾ। ਬੜਾ ਖੁਸ਼ ਹਾਂ ਜੀ, ਮੈਂ ਬਹੁਤ ਖੁਸ਼ ਹਾਂ।
ਸੋ ਬੱਚੀ ਦੇ ਦਾਦਾ ਜੀ ਵੀ ਬੜੇ ਖੁਸ਼ ਨੇ, ਬੱਚੀ ਦੀ ਜਿਹੜੀ ਮਾਤਾ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ। ਕਹਿੰਦੇ ਮਤਲਬ ਸਾਨੂੰ ਬਹੁਤ ਚੰਗਾ ਲੱਗਿਆ ਕਿ ਸਾਡੇ ਘਰ 35 ਸਾਲ ਬਾਅਦ ਇਸ ਧੀ ਨੇ, ਇਸ ਬੱਚੀ ਨੇ ਜਨਮ ਲਿਆ। ਪਰਿਵਾਰ ਬਹੁਤ ਖੁਸ਼ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਖੂਬਸੂਰਤ ਤਸਵੀਰਾਂ ਸੀ ਤੁਹਾਡੇ ਨਾਲ ਨਾਲ ਤੁਹਾਡੇ ਚੱਲ ਵੀ ਰਹੀਆਂ ਹੋਣਗੀਆਂ ਕਿ ਢੋਲ ਢਮੱਕੇ ਨਾਲ ਬੱਚੀ ਦਾ ਸਵਾਗਤ ਕੀਤਾ ਗਿਆ ਹੈ। ਸੋ ਉਮੀਦ ਕਰਦੇ ਹਾਂ ਕਿ ਜਿਹੜੇ ਵੀ ਇਸ ਵੀਡੀਓ ਨੂੰ ਦੇਖ ਰਹੇ ਹੋਣਗੇ, ਧੀਆਂ ਜੰਮਣ ਤੇ ਕਦੀ ਦੁੱਖ ਨਹੀਂ ਮਨਾਉਣਗੇ, ਖੁਸ਼ੀ ਮਨਾਉਣਗੇ, ਹਮੇਸ਼ਾ ਧੀਆਂ ਦਾ ਵੀ ਸਤਿਕਾਰ ਕਰਨਗੇ, ਇਸੇ ਤਰ੍ਹਾਂ ਉਹਨਾਂ ਦਾ ਸਵਾਗਤ ਕਰਨਗੇ। ਜਿਵੇਂ ਮੁੰਡਿਆਂ ਦਾ ਸਵਾਗਤ ਕਰਦੇ ਹੋ ਮੁੰਡਾ ਹੋਣ ਤੇ, ਤੇ ਇਸੇ ਤਰ੍ਹਾਂ ਧੀਆਂ ਦਾ ਵੀ ਸਵਾਗਤ ਕਰੋਗੇ। ਤਾਂ ਉਮੀਦ ਕਰਦੇ ਹਾਂ ਕਿ ਕਵਰੇਜ ਤੁਹਾਨੂੰ ਚੰਗੀ ਲੱਗੀ ਹੋਊਗੀ। ਅੱਗੇ ਤੋਂ ਹੋਰ ਕਵਰੇਜ ਲੈ ਕੇ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਮੈਨੂੰ ਇਜਾਜ਼ਤ ਦਿਓ। ਕੈਮਰਾਮੈਨ ਕਰਮਨਜੋਤ ਸਿੰਘ ਦੇ ਨਾਲ ਲਖਵਿੰਦਰ ਲੱਕੀ, Daily Post Punjabi, Khanna.